ਅਸੀਂ ਵੀ ਕਦੇ ਰਾਜੇ ਹੁੰਦੇ ਸਾਂ, ਸਾਡਾ ਵੀ ਕਦੇ ਰਾਜ ਹੁੰਦਾ ਸੀ। ਲਾਹੌਰ ਸਾਡੀ ਰਾਜਧਾਨੀ ਹੋਇਆ ਕਰਦੀ ਸੀ। ਇੱਕ ਬੜਾ ਹੌਕਾ ਲੈ ਕੇ ਕੌਮ ਦੇ ਮਹਾਨ ਢਾਡੀ ਸੋਹਣ ਸਿੰਘ ਸ਼ੀਤਲ ਹੋਰਾਂ ਨੇ ਲਿਖਿਆ, ਕੋਈ ਦੂਰ ਦੀ ਗੱਲ ਨਹੀਂ ਜੱਗ ਉੱਤੇ, ਕਦੇ ਅਸੀਂ ਵੀ ਹੁੰਦੇ ਸੀ ਸ਼ਾਨ ਵਾਲੇ। ਸਾਡੇ ਸਿਰਾਂ ਤੇ ਕਲਗੀਆਂ ਸੋਹੰਦੀਆਂ ਸਨ, ਸਾਨੂੰ ਝੁਕਦੇ ਸੀ ਉੱਚੇ ਨਿਸ਼ਾਨ ਵਾਲੇ। ਬਿਨਾਂ ਪੁੱਛਿਓਂ ਇੱਧਰ ਨਹੀਂ ਝਾਕਦੇ ਸੀ, ਅੱਜ ਸਾਡੇ ਤੇ ਹੁਕਮ ਚਲਾਣ ਵਾਲੇ। ਆਪਾਂ ਚੇਤੇ ਕਰੀਏ ਵੀ ਸਾਡਾ ਕਦੇ ਰਾਜ ਹੋਇਆ ਕਰਦਾ ਸੀ, ਸਾਡੇ ਵੀ ਕਦੇ ਸਿੱਕੇ ਜਾਰੀ ਹੋਏ ਸਨ। ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਨਾ ਤੁਸੀਂ ਪੂਰੀ ਦੁਨੀਆ 'ਚ ਜਿੱਥੇ ਮਰਜ਼ੀ ਘੁੰਮਿਓ, ਪਰ ਇੱਕ ਗੇੜਾ ਲਾਹੌਰ ਦਾ ਜ਼ਰੂਰ ਲਾ ਕੇ ਆਇਓ। ਉੱਥੇ ਆਪਣੀ ਸਿੱਖ ਵਿਰਾਸਤ ਜਿਹੜੀ ਪਈ ਆਵਾਜ਼ਾਂ ਮਾਰਦੀ ਆ ਆਪਣੇ ਵਾਰਸਾਂ ਨੂੰ, ਉਹਨੂੰ ਜ਼ਰੂਰ ਤੱਕ ਕੇ ਆਇਓ ਤੇ ਆਪਣੇ ਨਿਆਣਿਆਂ ਨੂੰ ਵੀ ਜ਼ਰੂਰ ਦਿਖਾ ਕੇ ਲਿਆਇਓ, ਤਾਂ ਕਿ ਉਹਨਾਂ ਦੇ ਅੰਦਰ ਵੀ ਇਹ ਭਾਵ ਪੈਦਾ ਹੋ ਸਕੇ ਕਿ ਹਮ ਰਾਖਤ ਪਾਤਸ਼ਾਹੀ ਦਾਵਾ।